ਨਹੀਂ ਲੱਗਦਾ ਸਿਲੰਡਰ ਦਾ। ਸਿਲੰਡਰ ਲਾ ਛੱਡਦੇ ਹਾਂ, ਧੂੰਆਂ ਮਾਰੀ ਜਾਂਦਾ, ਰੋਟੀਆਂ ਸੁੱਕ ਸੁੱਕ ਕੇ ਲਈ ਜਾਂਦੀਆਂ, ਨਾ ਸਬਜ਼ੀ ਬਣਦੀ, ਕੁਛ ਨਹੀਂ, ਮਤਲਬ ਸੇਕ ਹੀ ਨਹੀਂ ਹੈਗਾ ਸਿਲੰਡਰ ਦਾ।
ਵਜਨ ਪੂਰਾ ਹੈ?
ਵਜਨ ਪੂਰਾ ਉਹਨਾਂ 'ਚ ਜਿਹਦੇ 'ਚ ਵੀ ਹੈਗਾ, ਤੇ ਕਈਆਂ 'ਚ ਘੱਟ ਵੀ ਬਹੁਤ ਨਿਕਲਦੇ ਆ।
ਕਿ ਵੀ ਸਿਲੰਡਰ ਲਾਇਆ ਹੋਇਆ ਨਵਾਂ?
ਬਿਲਕੁਲ ਜੀ।
ਤੇ ਗੈਸ ਦਾ ਸੇਕ ਨਹੀਂ ਪੈ ਰਿਹਾ?
ਸੇਕ ਹੀ ਨਹੀਂ ਹੈਗਾ ਜੀ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। SAMANA HULCHAL NEWS ਲੋਕ ਮਸਲੇ ਲੈ ਕੇ ਚੱਲਦਾ ਹੈ ਤੇ ਅੱਜ ਵੀ ਲੋਕ ਮਸਲਾ ਲੈ ਕੇ ਜਨਤਾ ਦੇ ਦਰਬਾਰ ਦੇ ਵਿੱਚ ਆਏ ਹਾਂ ਤੇ ਡੀਸੀ ਸਾਹਿਬ ਦੇ ਅ, ਧਿਆਨ ਦੇ ਵਿੱਚ ਲਿਆ ਰਹੇ ਹਾਂ ਤੇ ਡੀਐਫਐਸਸੀ ਦੇ ਡਿਸਟ੍ਰਿਕਟ ਫੂਡ ਸਪਲਾਈ ਅਫਸਰ ਨੇ, ਉਹਨਾਂ ਦੇ ਵੀ ਧਿਆਨ ਦੇ ਵਿੱਚ ਲੈ ਰਹੇ ਹਾਂ। ਮਾਮਲਾ ਇਹ ਹੈ, ਅਸਮਾਨਪੁਰ ਪਿੰਡ ਹੈ ਆਪਣੇ ਡਿਸਟ੍ਰਿਕਟ ਪਟਿਆਲਾ ਦੇ ਵਿੱਚ। ਡਿਸਟ੍ਰਿਕਟ ਪਟਿਆਲਾ ਦੇ ਵਿੱਚੋਂ ਜੋ ਅਸਮਾਨਪੁਰ ਪਿੰਡ ਹੈ, ਉੱਥੇ ਸਮਾਣਾ ਗੈਸ ਏਜੰਸੀ ਦੀ ਗੱਡੀ ਜਾਂਦੀ ਹੈ ਅ, ਸਿਲੰਡਰ ਦੇਣ ਲਈ ਲੋਕਾਂ ਨੂੰ। ਉਹ ਸਿਲੰਡਰ ਜਿਹੜੇ ਗੈਸ ਏਜੰਸੀ ਦੇ ਮੁਲਾਜ਼ਮ ਨੇ ਜਾਂ ਕਹਿ ਸਕਦੇ ਹਾਂ ਕਥਿਤ ਮਾਲਕ ਨੇ, ਕਿਹਨਾਂ ਵੱਲੋਂ ਗੈਸ ਘੱਟ ਦਿੱਤਾ ਜਾ ਰਿਹਾ ਸੀ ਲੰਬੇ ਸਮੇਂ ਤੋਂ। ਲੰਬੇ ਸਮੇਂ ਤੋਂ ਜਿਹੜਾ ਘੱਟ ਗੈਸ ਦਿੱਤਾ ਜਾ ਰਿਹਾ ਸੀਗਾ, ਉਹਦਾ ਪਿੰਡ ਵਾਸੀਆਂ ਨੇ ਨਿਗਾਹ ਰੱਖ ਲਈ ਕਿ ਵੀ ਹੁਣ ਜਿਹੜੇ ਫਲਾਣੇ ਦਿਨ ਗੱਡੀ ਆਏਗੀ ਤਾਂ ਉਸ ਦੀ ਗੱਡੀ ਦੇ ਵਿੱਚੋਂ ਆਪਾਂ ਨੇ ਜਿਹੜੇ ਘੱਟ ਸਿਲੰਡਰ ਦੇ ਕੇ ਜਾਂਦੇ ਨੇ ਤੇ ਉਹ ਗੱਡੀ ਵਾਲੇ ਆਪਾਂ ਨੇ ਮੌਕੇ ਤੇ ਹੀ ਫੜਨੇ ਨੇ, ਗੈਸ ਘੱਟ ਦੇਣ ਵਾਲੇ ਆਪਾਂ ਨੇ ਮੌਕੇ ਤੇ ਹੀ ਫੜਨੇ ਨੇ। ਤੇ ਮਿੱਥੇ ਸਮੇਂ ਦੇ ਅਨੁਸਾਰ ਜਦੋਂ ਵੀ ਗੱਡੀ ਜਾਂਦੀ ਸੀਗੀ ਤੇ ਅੱਜ ਵੀ ਗੱਡੀ ਪਹੁੰਚੀ ਤੇ ਪਿੰਡ ਵਾਸੀਆਂ ਨੇ ਪਹਿਲਾਂ ਹੀ ਅਹ, ਮੌਕੇ ਦੀ ਟਾਂਚ ਦੇ ਵਿੱਚ ਸੀ ਤੇ ਜਦੋਂ ਉਹ ਸਿਲੰਡਰ ਲੈਣ ਕਹਿਣ ਵਾਸਤੇ ਗਏ ਤਾਂ ਕਈ ਸਿਲੰਡਰਾਂ ਦੇ ਵਿੱਚੋਂ ਗੈਸ ਦੋ ਦੋ ਕਿਲੋ ਘੱਟ ਨਿਕਲੀ। ਇੱਥੇ ਡਿਸਟ੍ਰਿਕਟ ਫੂਡ ਸਪਲਾਈ ਦੇ ਅਫਸਰ ਨੇ, ਉਹਨਾਂ ਦੇ ਧਿਆਨ ਦੇ ਵਿੱਚ ਵੀ ਲਿਆ ਰਹੇ ਹਾਂ ਤੇ ਮੈਡਮ ਡਿਪਟੀ ਕਮਿਸ਼ਨਰ ਨੇ ਪਟਿਆਲਾ, ਉਹਨਾਂ ਦੇ ਧਿਆਨ ਦੇ ਵਿੱਚ ਵੀ ਲਿਆ ਰਹੇ ਹਾਂ। ਇਹ ਜਿਹੜਾ ਕਥਿਤ ਗੋਰਖ ਧੰਦਾ ਹੈ, ਕਥਿਤ ਗੋਰਖ ਧੰਦਾ ਜਿਹੜਾ ਚੱਲ ਰਿਹਾ ਹੈ, ਇਹ ਕਾਲਾ ਬਾਜ਼ਾਰੀ ਜਾਂ ਭ੍ਰਸ਼ਟਾਚਾਰੀ ਜੋ ਵੀ ਇਸ ਨੂੰ ਕਹਿ ਸਕਦੇ, ਇਹ ਅੱਜ ਦਾ ਨਹੀਂ ਚੱਲ ਰਿਹਾ, ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਜਿਸ ਦਾ ਖੁਲਾਸਾ ਕਈ ਪਿੰਡ ਵਾਸੀਆਂ ਨੇ ਕਿਹਾ ਕਿ ਵੀ ਅਸੀਂ ਪਹਿਲਾਂ ਵੀ ਸਿਲੰਡਰ ਲੈ ਕੇ ਜਾਂਦੇ ਸੀ, ਛੇ ਮਹੀਨੇ ਪਹਿਲਾਂ, ਦੋ ਮਹੀਨੇ ਪਹਿਲਾਂ ਜਾਂ ਤਿੰਨ ਮਹੀਨੇ ਪਹਿਲਾਂ ਸਿਲੰਡਰਾਂ ਦੇ ਵਿੱਚੋਂ ਗੈਸ ਘੱਟ ਨਿਕਲੀ ਤੇ ਉਹ ਵੀ ਅੱਜ ਬੰਦੇ ਮੌਕੇ ਤੇ ਮੌਜੂਦ ਹੋ ਗਏ, ਆ ਗਏ ਤੇ ਉਹਨਾਂ ਨੇ ਕਿਹਾ ਸਾਨੂੰ ਵੀ ਗਲੰ- ਅਹ ਸਿਲੰਡਰਾਂ ਦੇ ਵਿੱਚੋਂ ਗੈਸ ਘੱਟ ਨਿਕਲੀ ਹੈ ਤੇ ਉਹ, ਅਹ ਫਲਾਣੇ ਸਿੰਘ ਨੇ ਵੀ ਕਿਹਾ ਸਾਨੂੰ ਵੀ ਸਿਲੰਡਰਾਂ ਦੇ ਗੈਸ ਘੱਟ ਨਿਕਲੀ ਹੈ। ਤੇ ਅਸੀਂ ਨੇ ਮੌਕੇ ਤੇ ਜਿਹੜੇ ਪਿੰਡ ਦੇ ਸਰਪੰਚ ਸਾਹਿਬ ਨੇ ਮੌਜੂਦਾ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਕਿਹਾ ਕਿ ਵੀ ਇਸ ਗੈਸ ਏਜੰਸੀ ਦੇ ਮਾਲਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੀ ਕਿ ਵੀ ਇਹ ਭੋਲੇ ਭਾਲੇ ਲੋਕਾਂ ਨੂੰ ਅਹ, ਠੱਗਿਆ ਜਾ ਰਿਹਾ ਹੈ। ਦੋ ਕਿਲੋ ਗੈਸ ਦੀ ਕੀਮਤ ਕਿੰਨੀ ਹੈ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ, ਉਹ ਆਪਾਂ ਭਲੀ ਭਾਂਤ ਜਾਣਦੇ ਹਾਂ, ਕਿਉਂਕਿ ਜੋ ਵੀ ਸਿਲੰਡਰ ਦਾ ਰੇਟ ਹੈ ਅੱਜ ਹਰ ਘਰ ਦੇ ਵਿੱਚ, ਛੋਟੇ ਵੱਡੇ ਘਰ ਦੇ ਵਿੱਚ ਗੈਸ ਦੀ ਵਰਤੋਂ ਹੁੰਦੀ ਹੈ ਤੇ ਤੁਸੀਂ ਅੰਦਾਜ਼ਾ ਇੱਥੋਂ ਹੀ ਲਾ ਸਕਦੇ ਹੋ, ਇੱਕ ਸਿਲੰਡਰ ਦੇ ਵਿੱਚ ਜੇ ਦੋ ਦੋ ਕਿਲੋ ਗੈਸ ਘੱਟ ਹੈ ਤਾਂ ਦਿਨ ਦੇ ਵਿੱਚ ਕਿੰਨਾ ਗੈਸ ਸਪਲਾਈ ਕਰਦੇ ਨੇ ਤੇ ਕਿੰਨੀਆਂ ਗੱਡੀਆਂ ਸਪਲਾਈ ਕਰਦੇ ਨੇ, ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਹੋ ਭ੍ਰਸ਼ਟਾਚਾਰ ਦੀ ਕਮਾਈ ਕਿਹਨਾਂ ਦੀ ਜੇਬ ਦੇ ਵਿੱਚ ਜਾ ਰਹੀ ਹੈ। ਅਸੀਂ ਨਹੀਂ ਕਹਿੰਦੇ ਫਲਾਣੀ ਦੀ ਜੇਬ ਦੇ ਵਿੱਚ ਜਾ ਰਹੀ ਹੈ ਜਾਂ ਉਹਦੀ ਜੇਬ 'ਚ ਜਾ ਰਹੀ ਹੈ, ਪਰ ਕਮਾਈ ਜਾ ਜ਼ਰੂਰ ਰਹੀ ਹੈ। ਭ੍ਰਸ਼ਟਾਚਾਰ ਦੀ ਕਮਾਈ ਕਿਹਦੀ ਜੇਬ 'ਚ ਜਾ ਰਹੀ ਹੈ, ਇਹ ਜਾਂਚ ਦਾ ਬਣਦਾ ਵਿਸ਼ਾ ਹੈ ਔਰ ਜਾਂਚ ਕਰਵਾਈ ਵੀ ਜਾਵੇ ਇਸ ਦੀ ਜਾਂਚ, ਤੇ ਅਸੀਂ ਵੀ ਜਾਂਚ ਜ਼ਰੂਰ ਕਰਵਾਵਾਂਗੇ। ਤੇ ਇਹ ਖਬਰ ਤੁਹਾਡੇ ਤੱਕ ਵੀ ਨਸ਼ਰ ਕਰਨੀ ਸੀ ਤੇ ਤੁਹਾਡੇ ਤੱਕ ਵੀ ਇਹ ਸਟੋਰੀ ਪਹੁੰਚਾਉਣੀ ਸੀ ਤੇ ਤੁਸੀਂ ਵੀ ਅੱਗੇ ਤੋਂ ਜਦੋਂ ਵੀ ਗੈਸ ਲਓ, ਗੈਸ ਗੱਡੀ ਵਾਲੇ ਤੋਂ ਜਾਂ ਕਿਸੇ ਤੋਂ ਵੀ ਆਪਣਾ ਗੈਸ ਲਓ, ਤਾਂ ਤੋਲ ਕੇ ਸਿਲੰਡਰ ਜ਼ਰੂਰ ਲਿਆ ਕਰੋ। ਇੱਥੇ ਆ ਵੀ ਤੁਹਾਡੇ ਧਿਆਨ ਦੇ ਵਿੱਚ ਲਿਆਣਾ ਬਣਦਾ ਹੈ ਕਿ ਵੀ ਕਈ ਲੋਕਾਂ ਨੇ ਇੱਥੇ ਤੱਕ ਕਿਹਾ ਕਿ ਵੀ ਕਾਲਾ ਕਾਲਾ ਲਿਕੁਇਡ ਨਿਕਲਦਾ ਤੇ ਪਾਣੀ ਵੀ ਨਿਕਲਦਾ। ਜੇ ਗੈਸ ਪੂਰਾ ਹੁੰਦਾ, ਸਿਲੰਡਰ ਦੇ weight weight ਪੂਰਾ ਹੁੰਦਾ, ਉਹਦੇ ਚੋਂ ਪਾਣੀ ਵੀ ਨਿਕਲਦਾ ਤੇ ਲਿਕੁਇਡ ਵੀ ਨਿਕਲਦਾ। ਤੇ ਹੁਣ ਇਹਦੀ ਜਾਂਚ ਵੀ ਕਰਵਾਵਾਂਗੇ ਜਿਹੜੀ ਦੋ ਦੋ ਕਿਲੋ ਗੈਸ ਅੱਜ ਘੱਟ ਨਿਕਲੀ ਹੈ ਸਿਲੰਡਰਾਂ ਦੇ ਵਿੱਚੋਂ। ਬਣੇ ਰਹੋ ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਸਰਪੰਚ ਸਾਹਿਬ, ਨਾ ਤੁਹਾਡੇ ਪਿੰਡ ਦੇ ਵਿੱਚ ਗੈਸ ਵਾਲੀ ਏਜੰਸੀ ਆਈ ਹੈ ਸੀਗੀ, ਆਈ ਹੈ ਤੇ ਲੰਬੇ ਸਮੇਂ ਤੋਂ ਹੀ ਆਉਂਦੀ ਹੈ ਕਿ ਵੀ ਉਹਦੇ 'ਚ ਨਾ ਗੈਸ ਘੱਟ ਨਿਕਲਣ ਦਾ ਮਾਮਲਾ ਕਈ ਲੰਬੇ ਸਮੇਂ ਤੋਂ ਚੱਲ ਰਿਹਾ ਸੀਗਾ, ਤੇ ਭਰਾਵਾਂ ਨੇ ਬੜੀ ਅੱਜ ਹੱਲਾਸ਼ੇਰੀ ਦਿਖਾਈ ਹੈ, ਚਾਹੀਦੀ ਵੀ ਹੈ ਇੱਦਾਂ ਹੀ ਦਿਖਾਣੀ।
ਹਾਂਜੀ ਹਾਂਜੀ ਹਾਂਜੀ
ਤੇ ਵੀਰ ਜੀ, ਕੀ ਮਾਮਲਾ ਹੈ ਜਿਹੜਾ ਕਿ ਵੀ ਅੱਜ ਸਿਲੰਡਰ ਘੱਟ ਦਾ? ਆਪਾਂ ਕਿਹੜੇ ਪਿੰਡ 'ਚ ਖੜੇ ਆ?
ਪਿੰਡ ਅਸਮਾਨਪੁਰ ਹੈ ਜੀ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ। ਇਹ ਦੋ ਕਿਲੋ ਸਿਲੰਡਰ ਘੱਟ ਨਿਕਲਿਆ ਜੀ ਵੇਟ ਦੇ ਵਿੱਚ। ਇਹ ਅੱਗੇ ਵੀ ਕੰਪਲੇਂਟ ਆਉਂਦੀ ਏ, ਪਰ ਚਲੋ ਅੱਗੇ ਬਦਲਾ ਕੇ ਲੈ ਜੀਦਾ।
ਇਹ
ਅੱਗੇ ਵੀ ਹੈਗੀਆਂ ਨੇ ਕੰਪਲੇਂਟਾਂ, ਇਹ ਨਹੀਂ ਹੈਗੀਆਂ, ਪਰ ਇਹਨਾਂ ਨੇ ਤਕਰੀਬਨ ਹੁਣ ਸਮਝ ਲਓ ਵੀ ਰੂਟੀਨ ਹੀ ਬਣ ਲਈ ਹੈ ਜੀ।
ਜੀ।
ਹਾਂ ਜੀ।
ਤੇ ਕੀ ਮੰਗ ਚਾਹੁੰਦੇ ਹੋ?
ਅਸੀਂ ਤੇ ਮੰਗ ਚਾਹੁੰਦੇ ਹਾਂ ਵੀ ਇਹੋ ਜਿਹੇ ਨਾਲ ਕਾਰਵਾਈ ਹੋਣੀ ਚਾਹੀਦੀ, ਪੂਰੀ ਸਰਕਾਰ ਇਹੋ ਜਿਹੀਆਂ ਏਜੰਸੀਆਂ ਨੂੰ ਬੰਦ ਕਰੇ, ਜਿਹੜੇ ਬੰਦੇ ਦੀ ਇਹ ਇਹੋ ਜਿਹੇ ਬੰਦੇ ਦਾ ਲਾਇਸੈਂਸ ਕੈਂਸਲ ਕਰੇ ਜੀ,
ਤੇ ਕੀ ਮੰਗ ਚਾਹੁੰਦੇ ਹੋ ਹੋਰ?
ਕਾਰਵਾਈ ਪੂਰੀ ਕਰੇ ਜੀ ਸਰਕਾਰ, ਜੋ ਕਾਰਵਾਈ ਬਣਦੀ ਹੈ ਜੀ ਕਾਰਵਾਈ ਕਰੇ ਜੀ।
ਠੀਕ।
ਦੋ ਦੋ ਕਿਲੋ ਘੱਟ ਦਾ ਮਾਮਲਾ ਤੇ ਗਲਤ ਹੈ ਜੀ ਬਿਲਕੁਲ। ਚਲੋ ਕੋਈ ਲੀਕ ਹੋ ਗਿਆ, ਕੋਈ ਸੌ ਗ੍ਰਾਮ ਦੋ ਸੌ ਗ੍ਰਾਮ ਹੋਏਗਾ, ਪਰ ਇਹ ਤੇ ਬਿਲਕੁਲ
ਨਾਲੇ ਵੀਰ ਜੀ, ਤੁਹਾਡੇ ਵਾਂਗੂ ਹਰ ਕੋਈ ਜਾਗਰੂਕ ਨਹੀਂ ਹੈ, ਤੁਹਾਨੂੰ ਦੇਖ ਕੇ ਅੱਗੇ ਜ਼ਰੂਰ ਜਾਗਰੂਕ ਹੋਣਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ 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 ਬਿਲਕੁਲ
ਦੇਖੋ, ਕੁਝ ਲੋਕ ਐਸੇ ਹੁੰਦੇ ਨੇ, ਉਹਨਾਂ ਨੂੰ ਘਰੇ ਕਹਾਲ ਹੁੰਦੀ ਹੈ ਕਿ ਵੀ ਆਪਾਂ ਨੇ ਆ ਸਿਲੰਡਰ ਲਿਆਓ ਫਟਾਫਟ, ਚੁੱਲ੍ਹੇ ਤੇ ਲਾਇਆ ਤੇ ਚਲਾਤਾ, ਤੇ ਉਹ ਕਾਰਵਾਈ ਵਿੱਚ ਵਿਚਾਲੇ ਹੀ ਰਹਿ ਜਾਂਦੀ ਹੈ।
ਬਿਲਕੁਲ ਬਿਲਕੁਲ। ਪਹਿਲਾਂ ਵਿੱਚ ਵੀ ਅਸੀਂ ਬਦਲ ਕੇ ਲੈ ਜਾਂਦੇ ਨੇ, ਪਾਣੀ ਵੀ ਆਉਂਦਾ ਜੀ ਇਹਨਾਂ ਸਿਲੰਡਰਾਂ ਦੇ ਵਿੱਚ, ਪਾਣੀ ਵੀ ਪਾਉਂਦੇ ਨੇ ਜੀ, ਪਾਣੀ ਫਰ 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 ਫਰ।
ਇਹੀ ਗੱਡੀ ਦੇ ਇਹੀ ਗੱਡੀ।
ਹਾਂ ਜੀ, ਬਿਲਕੁਲ ਬਿਲਕੁਲ ਬਿਲਕੁਲ, ਪਹਿਲਾਂ ਵੀ ਹੋਈ ਹੈ ਜੀ। ਹਾਂ ਜੀ।
ਓਕੇ ਵੀਰ ਜੀ, ਤੁਹਾਡਾ ਨਾਮ?
ਵੀਰ ਜੀ, ਪੰਜਾਬ ਸਿੰਘ, ਪਿੰਡ ਅਸਮਾਨਪੁਰ।
ਪੰਜਾਬ ਸਿੰਘ। ਕਿਹੜਾ ਪਿੰਡ 'ਚ ਖੜੇ ਹਾਂ ਜੀ ਆਪਾਂ?
ਅਸਮਾਨਪੁਰ।
ਜੀ, ਕੀ ਮੰਗ ਹੈ, ਕੀ ਕਾਰਵਾਈ ਚਾਹੁੰਦੇ ਹੋ?
ਮੰਗ ਇਹ ਹੈ ਜੀ, ਸਾਡੇ ਜਿੱਦਣ ਦੇ ਅਸੀਂ ਇਹ ਸਿਲੰਡਰ ਹੋਣਾ।
ਜਿਹੜਾ ਬੰਦਾ ਦੇਖ ਕੇ ਸਿਲੰਡਰ ਦਿੰਦੇ ਨੇ ਤੇ ਦੇਖੇ ਕਿ ਵੀ ਇਹ ਪੜ੍ਹੇ ਲਿਖੇ ਨੇ ਜਾਂ ਜਿਵੇਂ ਜਿਹਾ ਹਿਸਾਬ ਨਾਲ ਇਹਨਾਂ ਨੂੰ ਜ਼ਿਆਦਾ ਭੇਤ ਹੈ, ਕਿਉਂਕਿ ਅੱਜ ਦੇ ਨਹੀਂ ਆ ਰਹੇ, ਕਈ ਸਾਲਾਂ ਤੋਂ ਆ ਰਹੇ ਨੇ।
ਹਾਂਜੀ ਹਾਂਜੀ ਆਹ ਬਹੁਤ ਪੁਰਾਣੇ ਆ ਰਹੇ ਨੇ।
ਤੇ ਕਿਵੇਂ ਦੇਖਦੇ ਹੋ ਇਹਨੂੰ ਮੰਗ ਤੇ ਕੀ ਕਾਰਵਾਈ ਬਣਨੀ ਚਾਹੀਦੀ ਹੈ ਇਹਨਾਂ ਤੇ?
ਇਹ ਮੁੰਡਿਆਂ ਨੇ ਕੀਤੀ ਕੋਸ਼ਿਸ਼, ਇਹਨਾਂ ਨੇ ਫਟ ਤੋਲ ਤਲਈਆ ਕੀਤਾ। ਮੈਂ ਵੀ ਆਇਆ ਸੀ ਲੈਣ ਸਿਲੰਡਰ, ਮੇਰਾ ਵੀ ਤੋਲਿਆ ਸੀ, ਮੇਰਾ ਤਾਂ ਵੈਸੇ ਪੂਰਾ ਹੀ ਨਿਕਲਿਆ ਸੀ।
ਜੀ। ਜੀ।
ਅਤੇ ਬਾਕੀ ਉਦੋਂ ਕਰ ਰਹੇ ਸੀ ਵੀ ਆਹ ਘੱਟ ਆ, ਇੰਨਾ ਘੱਟ ਆ, ਇੰਨਾ ਘੱਟ ਹੈ। ਅਤੇ ਮੈਨੂੰ ਥੋੜ੍ਹਾ ਜਿਹਾ ਜ਼ਰੂਰੀ ਫੋਨ ਆ ਰਿਹਾ ਸੀ, ਮੈਂ ਚਲਾ ਗਿਆ ਸੀ।
ਜੀ ਜੀ।
ਉਸ ਤੋਂ ਬਾਅਦ ਇਹਨਾਂ ਫੜੇ ਨੇ, ਜਿਵੇਂ ਵੀ ਕਾਰਵਾਈ ਬਣਦੀ ਹੋਣੀ ਚਾਹੀਦੀ ਇਹਨਾਂ 'ਤੇ।
ਇਹ ਨੇ ਆਪਣੇ ਪਿੰਡ ਦੇ ਸਰਪੰਚ ਗੁਰਜੰਟ ਸਿੰਘ ਜੀ ਨੇ, ਅਸਮਾਨਪੁਰ ਪਿੰਡ ਦੇ ਸਰਪੰਚ ਨੇ, ਕਿਉਂਕਿ ਸਰਪੰਚ ਦਾ ਉਹਦਾ ਬਹੁਤ ਵੱਡਾ ਹੁੰਦਾ ਤੇ ਇਹਨਾਂ ਨੇ ਵੀ ਕਿਹਾ ਕਿ ਵੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਹੁਣ ਸੀਨੀਅਰ ਅਧਿਕਾਰੀ ਦੇ ਵੀ ਧਿਆਨ ਤੱਕ ਪਹੁੰਚਾਵਾਂਗੇ। ਬਣੇ ਰਹੋ ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਹੈਲੋ, ਹਾਂਜੀ।
ਦੇਖ ਸਕਦੇ ਹੋ, ਇਹ ਸਮਾਣਾ ਗੈਸ ਏਜੰਸੀ ਹੈ ਸਮਾਣਾ ਸ਼ਹਿਰ ਦੇ ਵਿੱਚ। ਸਮਾਣਾ ਗੈਸ ਏਜੰਸੀ ਦੇ ਵਿੱਚੋਂ ਅੱਜ ਅ, ਪਿੰਡ ਵਾਸੀਆਂ ਨੇ ਹਮਲਾ ਮਾਰਿਆ ਕਿ ਵੀ ਲੰਬੇ ਸਮੇਂ ਤੋਂ ਨਾ ਸਿਲੰਡਰ ਘੱਟ ਦੇਣ ਦਾ ਮਾਮਲਾ ਚੱਲ ਰਿਹਾ ਸੀਗਾ। ਅੱਜ ਉਹਨਾਂ ਨੇ ਕਾਰਵਾਈ ਕੀਤੀ ਹੈ ਤੇ ਕਈ ਸਿਲੰਡਰ ਉਹਦੇ ਚੋਂ ਘੱਟ ਨਿਕਲੇ ਨੇ। ਤੇ ਇੱਥੇ ਆ ਵੀ ਦੱਸਿਆ ਪਿੰਡ ਵਾਸੀਆਂ ਨੇ ਕਿ ਬੰਦਾ ਦੇਖ ਕੇ ਸਿਲੰਡਰ ਦਿੰਦੇ ਸੀਗੇ ਕਿ ਵੀ ਪੜ੍ਹੇ ਲਿਖੇ ਨੂੰ ਸਿਲੰਡਰ ਪੂਰਾ ਦੇਣਾ ਤੇ ਜਿਹੜੇ ਦੂਸਰੇ ਨੇ ਉਹਨਾਂ ਨੂੰ ਉਸੇ ਹਿਸਾਬ ਨਾਲ ਸਿਲੰਡਰ ਦੇਣਾ ਕਿ ਵੀ ਜਿਹੜਾ ਕਿ ਵੀ ਇਹ ਘਰੇ ਜਾ ਕੇ ਕਿਹੜਾ ਇਹਨਾਂ ਨੇ ਤੋਲਣਾ, ਕਿ ਵੀ ਬੜੇ ਐਕਸਪਰਟ ਔਰ ਅ, ਤਰੀਕੇ ਨਾਲ ਚੱਲਦੇ ਪਏ ਸੀਗੇ ਲੰਬੇ ਅਸ- ਅਰਸੇ ਤੋਂ। ਅੱਜ ਇਹਨਾਂ ਦਾ ਭਾਂਡਾ ਫੋੜ ਹੋਇਆ ਕਿ ਵੀ ਜਿਹੜਾ ਇਹ ਲੰਬੇ ਅਰਸੇ ਤੋਂ ਘੱਟ ਸਿਲੰਡਰ ਦੇ ਰਹੇ ਨੇ। ਤੇ ਮੁਲਾਜ਼ਮਾਂ ਨਾਲ ਵੀ ਗੱਲ ਕਰਦੇ ਆ ਕਿਵੇਂ ਕਿਸ ਤਰ੍ਹਾਂ ਇਹ ਘੱਟ ਆਇਆ ਜਾਂ ਕਿਸ ਤਰ੍ਹਾਂ ਆਇਆ ਇਹ। ਬਾਈ ਜੀ, ਜਿਹੜਾ ਸਿਲੰਡਰ ਘੱਟ ਨਿਕਲਿਆ ਕਿਵੇਂ ਦੇਖਦੇ ਹੋ ਤੇ ਕਿੱਥੋਂ ਪਿੱਛੋਂ ਹੀ ਘੱਟ ਆਇਆ ਜਾਂ ਕਿਵੇਂ ਜੀ ਇਹ?
ਇਹ ਵਿੱਚੋਂ ਹੀ ਘੱਟ ਆ ਗਿਆ ਜੀ ਵਿੱਚੋਂ।
ਪਿੱਛੋਂ ਹੀ ਘੱਟ ਆਇਆ ਇਹ। ਤੇ ਜਿਵੇਂ ਕਿ ਦੱਸਿਆ ਕਿ ਪਿੰਡ ਵਾਸੀਆਂ ਨੇ ਕਿ ਵੀ ਪਹਿਲਾਂ ਵੀ ਕਈ ਵਾਰੀ ਨਿਕਲੇ ਨੇ, ਇਹਦੀ ਕੋਈ ਕਾਰਵਾਈ ਯਾਰ ਜਾਂ ਤੁਸੀਂ ਕੁਛ?
ਪਹਿਲਾਂ ਤਾਂ ਕੋਈ ਗੱਲਬਾਤ ਨਹੀਂ ਸੀ ਜੀ, ਜੇ ਕੋਈ ਆ ਜਾਂਦਾ ਬਦਲ ਦਿੰਦਾ, ਮਾੜਾ ਮੋਟਾ ਵਾਪਸ ਹੋ ਜਾਂਦਾ।
ਜਿਹੜਾ ਇਹ ਅੱਜ ਤੁਹਾਡੀ ਤੁਸੀਂ ਗੱਡੀ ਲੈ ਕੇ ਆਏ ਹੋ ਸਮਾਣਾ ਸ਼ਹਿਰ ਤੋਂ, ਕਿਹੜੀ ਏਜੰਸੀ ਹੈ ਆਪਣੀ?
ਸਮਾਣਾ ਗਿਆ ਜੀ।
ਸਮਾਣਾ ਗੈਸ ਏਜੰਸੀ ਹੈ। ਕਿ ਵੀ ਜਿਹੜਾ ਇਹ ਘੱਟ ਸਿਲੰਡਰ ਦਾ ਮਾਮਲਾ ਆਇਆ ਕਿ ਵੀ ਪਹਿਲਾਂ ਵੀ ਕਈ ਵਾਰੀ ਆਏ ਨੇ ਤੇ ਤੁਸੀਂ ਨਹੀਂ ਦੇਖਦੇ ਕਿ ਵੀ ਇਹ ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਨੇ ਇਹ?
ਆ ਜਾਂਦੇ ਨੇ। ਨਹੀਂ ਵੀਰ ਜੀ, ਅਸੀਂ ਪਤਾ ਕੀ, ਸਾਡੇ ਕੋਲ ਤਾਂ ਕੰਡਾ ਹੈਗਾ ਸਾਡਾ, ਕਿਹੜਾ ਮਰਜ਼ੀ ਵੇਟ ਕਰਕੇ ਲਿਜਾ ਸਕਦਾ।
ਤੁਹਾਨੂੰ ਨਹੀਂ ਲੱਗਦਾ ਕਿ ਵੀ ਇਹ ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਨੇ?
ਸਾਡੇ ਕੋਲ ਅਸੀਂ ਆਪ ਕਹਿੰਦੇ ਵੀ ਇਹ ਜਦੋਂ ਪਿੱਛੋਂ ਆ ਗਿਆ ਕभी ਘੱਟ, ਸਾਡੇ ਤੇ ਵਾਪਸ ਹੋ ਜਾਂਦਾ ਜੀ ਪਿੱਛੇ।
ਹੂੰ ਤੇ ਯਾਨੀ ਕਿ ਵੀ ਐਵੇਂ ਹੀ ਚੱਲਦਾ ਰਹਿਣਾ ਕੰਮ ਇਹ।
ਹਾਂ ਜੀ।
ਤੁਸੀਂ ਨੇ ਕਿਹਾ ਕਿ ਵੀ ਤੋਲ ਕੇ ਲੈ ਕੇ ਜਾਓ।
ਨਾ, ਹਾਂ, ਅਸੀਂ ਤੋਲ ਕੇ ਲੈ ਕੇ
ਰੱਬ ਤੁਹਾਡਾ ਭਲਾ ਕਰੇ, ਅ, ਤੁਹਾਨੂੰ ਸਮਸਤ ਵੀ ਬਖਸ਼ੇ ਕਿ ਵੀ ਜਿਹੜਾ ਸਿਲੰਡਰ ਘੱਟ ਨਿਕਲਿਆ ਉਹ ਕਿਉਂ ਨਹੀਂ ਤੋਲ ਕੇ ਦਿੱਤਾ ਫਿਰ?
ਨਹੀਂ, ਸਾਡੇ ਵੱਲੋਂ ਤੋਲ ਕੇ ਲਿਜਾਣ ਜੀ। ਅਸੀਂ ਕਦੇ ਵੀ ਕਿਸੇ ਨੂੰ
ਤੁਹਾਨੂੰ ਕੰਪ ਤੁਹਾਨੂੰ ਵੀਰ ਜੀ ਕੰਪਨੀ ਨੇ ਕੰਡਾ ਦਿੱਤਾ ਹੈ ਨਾ, ਕਾਹਦੇ ਵਾਸਤੇ ਦਿੱਤਾ ਹੈ?
ਕੰਡਾ ਦਿੱਤਾ ਜੀ ਉਹ ਵੇਟ ਕਰਨ ਵਾਸਤੇ ਜੀ।
ਫਿਰ ਤੁਸੀਂ ਤੋਲ ਕੇ ਦਿੱਤਾ?
ਸਾਨੂੰ ਜਿਹੜਾ ਕਹਿੰਦਾ ਸੀ ਉਹਨੂੰ ਵੇਟ ਕਰਾ ਦਿੰਦੇ ਹਾਂ ਜੀ।
ਨਹੀਂ ਤਾਂ ਫਿਰ ਚੱਲਦਾ ਤਾਂ ਚੱਲੀ ਜਾਣ ਦੋ।
ਹੁਣ ਇਦਾਂ ਕਿਹੜਾ ਪਤਾ।
ਤੇ ਕਿੰਨੇ ਕੁ ਸਿਲੰਡਰਾਂ 'ਚ ਘੱਟ ਨਿਕਲੇ ਨੇ?
ਅਜੇ ਇੱਕ ਨਿਕਲਿਆ ਜੀ।
ਤੇ ਜੇ ਪਿੰਡ ਵਾਸੀ ਚਾਹਣ ਜੇ ਤੁਹਾਡੀ ਗੱਡੀ ਦੀ ਜਾਂਚ ਕੀਤੀ ਜਾਵੇ, ਚੈਕਿੰਗ ਕੀਤੀ ਜਾਵੇ ਤਾਂ ਫੇਰ?
ਦੇਖੋ ਜੀ, ਹੁਣ ਅਸੀਂ ਤਾਂ ਕੁਝ ਵਿੱਚ ਕਹਿ ਨਹੀਂ ਸਕਦੇ ਇਹਦੇ 'ਚ। ਜਾਂਚ ਕਰਨੀ ਇਹਨਾਂ ਨੇ ਕਰ ਸਕਦੇ ਨੇ।
ਯਾਨੀ ਤੁਸੀਂ ਮੰਨਦੇ ਹੋ ਕਿ ਵੀ ਘੱਟ ਆਂਦੀ ਹੈ?
ਆਂਦੀ ਪਿੱਛੋਂ ਆਂਦੀ,
ਇਹ ਆ ਪਿੱਛੋਂ ਆਉਂਦੀ ਹੈ ਜਾਂ ਤੁਸੀਂ ਕੱਢ ਦੋ, ਇਹ ਤਾਂ ਇੱਕ ਜਾਂਚ ਹੋਣੀ ਚਾਹੀਦੀ ਹੈ ਕਿ ਵੀ ਜਾਂਚ ਤਾਂ ਹੋਣੀ ਚਾਹੀਦੀ ਹੈ।
ਪਿੱਛੋਂ ਆਉਂਦੀ ਜੀ। ਹਾਂ, ਪਿੱਛੋਂ ਆਉਂਦੀ। ਮੇਰਾ ਨਾਂ ਅਸ- ਪੰਜਾਬ ਸਿੰਘ ਹੈ ਜੀ, ਪਿੰਡ ਅਸਮਾਨਪੁਰ ਹੈ ਜੀ।
ਜੀ, ਤੇ ਜਿਹੜਾ ਅੱਜ ਇਹ ਸਿਲੰਡਰ ਦੀ ਗੱਡੀ ਪਿੰਡ 'ਚ ਆਈ ਹੈ ਤੇ ਇਹਦੇ 'ਚੋਂ ਘੱਟ ਸਿਲੰਡਰ ਵੀ ਨਿਕਲ ਰਹੇ ਨੇ ਤੇ ਹੋਰ ਕਈ ਤਰ੍ਹਾਂ ਦੀਆਂ ਅਫਵਾਹਾਂ ਨੇ, ਕਿਵੇਂ ਦੇਖਦੇ ਹੋ ਤੇ ਤੁਹਾਡਾ ਕੀ ਵੀ ਸਿਲੰਡਰ ਘੱਟ ਆਇਆ ਜਾਂ ਪਾਣੀ ਆਇਆ, ਕਿਵੇਂ?
ਦੇਖੋ ਜੀ, ਸੇਕ ਹੀ ਨਹੀਂ ਲੱਗਦਾ ਸਿਲੰਡਰ ਦਾ। ਸਿਲੰਡਰ ਲਾ ਛੱਡਦੇ ਹਾਂ, ਧੂੰਆਂ ਮਾਰੀ ਜਾਂਦਾ, ਰੋਟੀਆਂ ਸੁੱਕ ਸੁੱਕ ਕੇ ਲਈ ਜਾਂਦੀਆਂ, ਨਾ ਸਬਜ਼ੀ ਬਣਦੀ, ਕੁਛ ਨਹੀਂ, ਮਤਲਬ ਸੇਕ ਹੀ ਨਹੀਂ ਹੈਗਾ ਸਿਲੰਡਰ ਦਾ।
ਵਜਨ ਪੂਰਾ ਹੈ
ਵਜਨ ਪੂਰਾ ਉਹਨਾਂ 'ਚ ਜਿਹਦੇ 'ਚ ਵੀ ਹੈਗਾ, ਅਤੇ ਕਈਆਂ 'ਚ ਘੱਟ ਵੀ ਬਹੁਤ ਨਿਕਲਦੇ ਆ।
ਕਿ ਵੀ ਸਿਲੰਡਰ ਲਾਇਆ ਹੋਇਆ ਨਵਾਂ ਤੇ ਗੈਸ ਦਾ ਸੇਕ ਨਹੀਂ ਪੈ ਰਿਹਾ,
ਬਿਲਕੁਲ ਜੀ, ਸੇਕ ਹੀ ਨਹੀਂ ਹੈਗਾ ਜੀ।
ਤੇ ਫਿਰ ਤੁਸੀਂ ਇਹਦੀ ਕੋਈ ਸ਼ਿਕਾਇਤ ਕੀਤੀ ਅਫਸਰਾਂ ਦਾ, ਸੀਨੀਅਰ ਅਧਿਕਾਰੀਆਂ ਤੱਕ?
ਨਹੀਂ, ਸ਼ਿਕਾਇਤ ਨਹੀਂ ਕੀਤੀ ਹੈਗੀ। ਅੱਜ ਹੁਣ ਪਤਾ ਲੱਗਾ ਸੀ ਤਾਂ ਆਏ ਹਾਂ ਅਸੀਂ ਇੱਥੇ ਸੁਣ ਕੇ।
ਜੀ।
ਹਾਂਜੀ।
ਠੀਕ ਠੀਕ ਹੈ ਜੀ। ਵੀਰ ਜੀ, ਤੁਹਾਡਾ ਨਾਮ?
ਮੇਜਰ ਸਿੰਘ ਜੀ।
ਮੇਜਰ ਸਿੰਘ ਜੀ, ਅ, ਪਿੰਡ ਕਿਹੜਾ ਇਹ?
ਇਹ ਪਿੰਡ ਅਸਮਾਨਪੁਰ ਆ ਜੀ।
ਕੀ ਮਾਮਲਾ ਹੈ ਜੀ?
ਇਹ ਮਾਮਲਾ ਹੈ ਜੀ ਵੀ ਸਿਲੰਡਰ ਕਈ ਵਾਰ ਨਾ ਆਏ ਨੇ ਤੇ ਦੋ ਦੋ ਕਿਲੋ ਘੱਟ ਆਉਂਦੇ ਨੇ।
ਜੀ।
ਕਈ ਇਹੋ ਜਿਹੇ ਬੰਦੇ ਨੇ ਵੀ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ, ਉਹ ਲੈ ਜਾਂਦੇ ਨੇ ਚੁੱਕ ਕੇ। ਜਦੋਂ ਤੋਲਦੇ ਨੇ, ਆ ਮੇਰਾ ਲਾਗੇ ਕਾਰਖਾਨਾ ਚੱਕੀ ਆ, ਉਹ ਫੇਰ ਬਦਲ ਕੇ ਲੈ ਜਾਂਦੇ ਨੇ। ਕਿਉਂ ਵੀ ਜਦੋਂ ਬਦਲ ਕੇ ਲੈ ਜਾਂਦੇ ਨੇ, ਉਹ ਵਿਚਾਰੇ ਗੱਲ ਨਹੀਂ ਚੁੱਕਦੇ। ਹੁਣ ਇਹ ਮੁੱਦਾ ਗੱਲ ਚੁੱਕੀ ਗਈ ਆ। ਸਾਡੀ ਇੱਕ ਬੇਨਤੀ ਹੈ ਵੀ ਜਾਂ ਤੇ ਇਹਨੂੰ ਏਜੰਸੀ ਨੂੰ ਇਹਨਾਂ ਦਾ ਲਾਇਸੈਂਸ ਹੀ ਕੈਂਸਲ ਕੀਤਾ ਜਾਵੇ।
ਜੀ।
ਕਿਉਂ ਹੇਰਾਫੇਰੀ ਕਰਦੇ ਨੇ? ਕਿਉਂ ਜਦੋਂ ਅਸੀਂ ਪੈਸੇ ਪੂਰੇ ਦਿੰਨੇ ਆ, ਫਿਰ ਸਿਲੰਡਰ ਕਿਉਂ ਘੱਟ ਆ? ਕਿਸ ਵਾਸਤੇ ਆ?
ਜਿਹੜੇ- ਜਿਹੜੇ ਤੁਸੀਂ ਦੱਸਿਆ ਕਿ ਵੀ ਘੱਟ ਆਉਂਦੇ ਨੇ, ਤੋਲਦੇ ਨੇ, ਇਹ ਕਿੰਨੇ ਕੁ ਟਾਈਮ ਤੋਂ ਚੱਲ ਰਿਹਾ ਇਹ?
ਇਹ ਮੇਰੇ ਕੋਲ ਤੇ ਕਮ ਸੇ ਕਮ ਛੇ ਮਹੀਨੇ ਹੋ ਚੱਲੇ ਨੇ ਇਹਨਾਂ ਨੂੰ ਤੋਲਦਿਆਂ ਨੂੰ ਸਿਲੰਡਰ।
ਯਾਨੀ ਕਿ ਵੀ ਇਹ ਲੰਬੇ ਟਾਈਮ ਤੋਂ ਇਹ ਅ, ਸਾਜ਼ਿਸ਼ਾਂ ਹੀ ਨਹੀਂ ਕਹਿ ਸਕਦੇ ਇਹਨਾਂ ਨੂੰ, ਹੇਰਾਫੇਰੀ ਕਹਿ ਸਕਦੇ ਹਾਂ ਜਿਹੜੀਆਂ ਚੱਲ ਰਹੀਆਂ ਨੇ।
ਹੇਰਾਫੇਰੀ ਖੁਦ ਕਰਦੇ ਨੇ। ਜਦੋਂ ਪੈਸੇ ਪੂਰੇ ਦਿੰਦੇ ਨੇ, ਸਿਲੰਡਰ ਕਿਉਂ ਘੱਟ ਆਉਂਦੇ ਨੇ? ਇਹਨਾਂ ਦੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ, ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਜੇ ਇਹ ਕਹਿਣ ਵੀ ਸਿਲੰਡਰ ਸਾਡਾ ਘੱਟ ਨਹੀਂ, ਸਾਡੇ ਕੰਡੇ ਤੇ ਅਜੇ ਵੀ ਚੈੱਕ ਕਰ ਲੈਣ, ਦੋ ਦੋ ਕਿਲੋ ਸਿਲੰਡਰ ਘੱਟ ਆਉਂਦੇ ਨੇ, ਵਿੱਚ ਪਾਣੀ ਆਉਂਦਾ। ਜਦੋਂ ਮਾਲਕ ਨੇ ਪੈਸੇ ਪੂਰੇ ਦੇਣੇ ਨੇ, ਫਿਰ ਇਹ ਕਾਸ ਵਾਸਤੇ ਘੱਟ ਕਿਉਂ ਆਉਂਦੇ ਨੇ? ਇਹਨਾਂ ਦੀ ਜਿਹੜੀ ਕਾਰਵਾਈ ਬਣਦੀ ਆ, ਉਹ ਕਾਰਵਾਈ ਕੀਤੀ ਜਾਵੇ ਜੀ, ਲਾਇਸੈਂਸ ਇਹਨਾਂ ਦਾ ਕੈਂਸਲ ਕੀਤਾ ਜਾਵੇ।
ਠੀਕ ਹੈ ਜੀ। ਵੀਰ ਜੀ, ਤੁਹਾਡਾ ਨਾਮ?
ਅਮਰੀਕ ਸਿੰਘ।
ਅਮਰੀਕ ਸਿੰਘ ਜੀ, ਕੀ ਮਾਮਲਾ ਇਹ ਜਿਹੜਾ ਕਿ ਵੀ ਆਪਾਂ ਇਸ ਟਾਈਮ ਹੁਣ ਪਿੰਡ ਕਿਹੜੇ 'ਚ ਖੜੇ ਆ?
ਆਪਾਂ ਪਿੰਡ ਅਸਮਾਨਪੁਰ ਦੇ।
ਅਸਮਾਨਪੁਰ 'ਚ ਖੜੇ ਆ। ਕੋਈ ਗੈਸ ਏਜੰਸੀ ਦੀ ਗੱਡੀ ਹੈ ਸਮਾਣੇ ਦੀ?
Samana ਗੈਸ ਏਜੰਸੀ ਦੀ ਗੱਡੀ ਹੈ ਜੀ।
Samana ਗੈਸ ਏਜੰਸੀ ਦੀ।
ਹਾਂਜੀ ਹਾਂਜੀ।
ਕੀ ਮਾਮਲਾ ਹੈ ਜੀ, ਦੱਸੋ।
ਮਾਮਲਾ ਇਹ ਹੈ ਜੀ, ਮੈਂ ਮੈਂ ਵੀ ਸਿਲੰਡਰ ਲੈਣ ਵਾਸਤੇ ਆਇਆ ਸੀ। ਜਦੋਂ ਸਿਲੰਡਰ ਤੋਲਦੇ ਆ ਤਾਂ ਇਹਨਾਂ ਦੇ ਵਿੱਚੋਂ ਦੋ ਕਿਲੋ ਗੈਸ ਘੱਟ ਨਿਕਲੀ ਹੈ ਜੀ ਦੂਸਰੇ ਬੰਦੇ ਦੀ। ਦੂਜੀ ਗੱਡੀ ਦੇ ਵਿੱਚ ਵੀ ਘੱਟ ਨੇ। ਤਕਰੀਬਨ ਇਹਨਾਂ ਦਾ ਜਦੋਂ ਸਿਲੰਡਰ ਅੱਧਾ ਕੁ ਚਲਿਆ ਜਾਂਦਾ, ਉਸ ਤੋਂ ਬਾਅਦ ਚਾਰ ਪੰਜ ਕਿਲੋ ਤਾਂ ਇਹਨਾਂ ਦਾ ਲਿਕੜ ਹੀ ਰਹਿ ਜਾਂਦਾ ਜੀ। ਕਾਲੇ ਕਾਲੇ ਰੰਗ ਦਾ ਲਿਕੜ ਲੈ ਰਹਿ ਜਾਂਦਾ ਜੋ ਮਿਲਾਵਟ ਕਰਦੇ ਨੇ। ਸਾਡੀ ਤਾਂ ਇਹ ਮੰਗ ਆ ਵੀ ਇਹਨਾਂ ਦਾ ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕਦਾ, ਲਾਇਸੈਂਸ ਕੈਂਸਲ ਕਰਕੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਹਰੇਕ ਬੰਦਾ ਦਿਹਾੜੀ ਕਰ ਰਿਹਾ, ਦੇਖੋ ਮ- ਨਰੇਗਾ ਦੇ ਵਿਚਾਰੇ ਲੱਗ ਰਹੇ, ਕਿਵੇਂ ਪੈਸਾ ਬਣ ਰਿਹਾ। ਜਦੋਂ ਪੈਸੇ ਪੂਰੇ ਲੈ ਰਹੇ ਨੇ, ਸਿਲੰਡਰ ਘੱਟ ਕਿਉਂ?
ਹੋਰ ਕਾਰਵਾਈ ਕੀ ਕਰਦੇ ਹੋ?
ਕਾਰਵਾਈ ਇਹ ਜੀ, ਇਹਨਾਂ ਤੇ ਕਾਰਵਾਈ ਸਖਤ ਕਰੇ, ਲਾਇਸੈਂਸ ਤਾਂ ਕੈਂਸਲ ਹੋਣਾ ਚਾਹੀਦਾ ਜੀ ਹਰ ਹਾਲਤ ਦੇ ਵਿੱਚ।
ਤੁਸੀਂ ਇਹ ਗੱਲ ਕੋਈ ਸੀਨੀਅਰ ਅਧਿਕਾਰੀਆਂ ਤੇ ਲਿਆਂਦੀ ਹੈ ਧਿਆਨ 'ਚ?
ਮੈਂ ਤਿੰਨ ਚਾਰ ਦਿਨ ਹੋ ਗਏ ਇਹਨਾਂ ਦੇ ਦਫ਼ਤਰ ਦੇ ਵਿੱਚ ਵੀ ਗਿਆ ਸੀ। ਇਹਨਾਂ ਨੇ ਕੋਈ ਉੱਥੇ ਸਗੋਂ ਮਿਸਬਿਹੇਵ ਕਰਦੇ ਨੇ, ਬਿਲਕੁਲ ਮਿਸਬਿਹੇਵ ਕਰਿਆ ਇਹਨਾਂ ਦੀ ਏਜੰਸੀ ਨੇ ਮੇਰੇ ਨਾਲ ਤੱਕ ਸ਼ਨੀਵਾਰ। ਤੇ ਬਾਅਦ ਦੇ ਵਿੱਚ ਇਹਨਾਂ ਦਾ ਮੈਂ ਪਟਿਆਲੇ ਵੀ ਗੱਲ ਕਰੀ ਹੈ, ਇਹਨਾਂ ਦਾ ਜਿਹੜਾ ਉੱਪਰ ਆ ਉਹਨੇ ਵੀ ਕੋਈ ਰਿਸਪੌਂਡ ਨਹੀਂ ਦਿੱਤਾ। ਕੱਲ੍ਹ ਦੀ ਮੈਂ ਉਹਨਾਂ ਨੂੰ ਦੱਸਿਆ ਵੀ ਇਹਨਾਂ ਦੇ ਵਿੱਚ ਮਿਲਾ ਮ- ਮਿਲਾ- ਹੇਰਾਫੇਰੀ ਕਰ ਰਹੇ ਨੇ, ਕਿਸੇ ਨੂੰ ਕਿਸੇ ਨਾਂ ਤੇ ਦੱਸ।
ਜਿਹੜੇ ਸਿਲੰਡਰ ਘੱਟ ਆਏ ਨੇ ਉਹ ਮੌਜੂਦ ਹੈਗੇ ਨੇ ਇੱਥੇ ਹੁਣ?
ਹਾਂਜੀ ਹਾਂਜੀ, ਮੌਜੂਦਾ ਨੇ।
ਚਲੋ ਆਜੋ, ਦਿਖਾ ਦਿਓ।
ਅੱਜ ਦਿਖਾ ਦਿੰਦੇ ਆ ਜੀ।
ਤੇ ਅਸੀਂ ਖੜੇ ਹਾਂ ਹੁਣ ਅਸਮਾਨਪੁਰ ਪਿੰਡ ਦੇ ਵਿੱਚ। ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਜਿਹੜਾ ਇਹ ਹਮਲਾ ਮਾਰਿਆ ਹੈ, ਬਹੁਤ ਹੀ ਵਧੀਆ ਉਪਰਾਲਾ ਹੈ। ਤੇ ਅਸੀਂ ਪਹਿਲਾਂ ਤੁਹਾਨੂੰ ਕੰਡਾ ਦਿਖਾ ਰਹੇ ਹਾਂ ਕਿ ਵੀ ਦੇਖ ਲਓ, ਜ਼ੀਰੋ ਤੇ ਹੈ ਖਾਲੀ ਕੰਡਾ ਇਹ ਬਿਲਕੁਲ। ਤੇ ਹੁਣ ਭਰਾ ਲੱਗੇ ਨੇ ਕੰਡੇ ਦੇ ਉੱਤੇ ਸਿਲੰਡਰ ਰੱਖਣ।
ਤੇ ਸਿਲੰਡਰ ਇਹ ਸਬੂਤਾਂ ਸਮੇਤ ਕਾਰਵਾਈ ਦਿਖਾ ਰਹੇ ਹਾਂ। ਸਬੂਤ ਹੈ, ਅ, ਦੱਸੋ ਜੀ ਕਿੰਨਾ ਵਜਨ ਹੈ ਇਹ?
ਅਠਾਈ ਪੰਜ ਸੌ ਚਾਲੀ,
ਅਠਾਈ ਕਿਲੋ ਪੰਜ ਸੌ ਚਾਲੀ ਗ੍ਰਾਮ।
ਇਹ ਸਿਲੰਡਰ ਸਮੇਤ ਅਠਾਈ ਕਿਲੋ ਪੰਜ ਸੌ ਚਾਲੀ ਗ੍ਰਾਮ ਹੈ ਜੀ। ਕਿੰਨਾ ਘੱਟ ਹੋਇਆ ਇਹ?
ਤੀਹ ਤਿੰਨ ਸੌ ਹੋਣਾ ਚਾਹੀਦਾ ਜੀ।
ਤੀਹ ਤਿੰਨ ਸੌ ਹੋਣਾ ਚਾਹੀਦਾ ਹੈ, ਅਠਾਈ ਪੰਜ ਸੌ ਚਾਲੀ ਹੈ।
ਸੋਲਾਂ ਸੋਲਾਂ ਇੱਕ ਸੌ ਸਿਲੰਡਰ ਦਾ ਵੇਟ ਹੈ ਜੀ।
ਜੀ ਜੀ।
ਚੌਦਾਂ ਦੋ ਸੌ ਗੈਸ ਹੋਣੀ ਚਾਹੀਦੀ ਆ, ਤੀਹ ਤਿੰਨ ਸੌ ਰੇਟ ਇਹਦਾ ਹੋਣਾ ਚਾਹੀਦਾ ਟੋਟਲ ਸਿਲੰਡਰ ਦਾ ਜੀ, ਸਾਰਾ ਸਮੇਤ ਸਿਲੰਡਰ।
ਇਹਦਾ ਸਿਲੰਡਰ ਦਾ, ਲੋਹੇ ਦਾ। ਜੀ ਜੀ, ਅੱਛਾ, ਕੰਪਲੀਟ ਸਾਰਾ।
ਹਾਂਜੀ,
ਤੇ ਦੇਖ ਸਕਦੇ ਹੋ ਇਹ ਸਬੂਤਾਂ ਸਮੇਤ ਕਾਰਵਾਈ ਹੈ, ਆ ਜਿਹੜਾ ਕਿ ਵੀ ਇਹ ਬੜੇ ਲੰਬੇ ਅਰਸੇ ਤੋਂ ਚੱਲ ਰਿਹਾ ਸੀਗਾ ਕੰਮ ਇਹ, ਜਿਹਦਾ ਅੱਜ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਅ, ਬੜੀ ਹੱਲਾਸ਼ੇਰੀ ਦਿਖਾਈ ਹੈ ਤੇ ਬੜਾ ਵਧੀਆ ਕੰਮ ਹੈ ਇਹ ਕਿ ਵੀ ਦੇਖ ਸਕਦੇ ਹੋ ਜਿਹੜੀਆਂ ਭੋਲੀਆਂ ਭਾਲੀਆਂ ਔਰਤਾਂ, ਜਾਂ ਆਪਾਂ ਇਹ ਨਹੀਂ ਕਹਿ ਸਕਦੇ ਇਕੱਲੀਆਂ ਔਰਤਾਂ ਨੇ, ਤੇ ਬਥੇਰੇ ਲੋਕ ਨੇ ਜਿਨ੍ਹਾਂ ਨੂੰ ਇਹ ਹਲੇ ਵੀ ਇਹ ਗੱਲਾਂ ਦਾ ਪਤਾ ਨਹੀਂ ਹੈ ਕਿ ਵੀ ਸਿਲੰਡਰ ਘੱਟ ਹੋ ਸਕਦੇ ਨੇ, ਤੇ ਜਿਹਦਾ ਜਿਉਂਦਾ ਜਾਗਦਾ ਸਬੂਤ ਦਿਖਾ ਰਹੇ ਆ। ਪਿੰਡ ਸਮਾਨਪੁਰ ਦੇ ਵਿੱਚ ਖੜੇ ਆ। ਗੈਸ ਏਜੰਸੀ ਦਾ ਕੀ ਨਾਮ ਹੈ ਜੀ?
Samana gas agency.
Samana gas agency ਹੈ। ਤੇ ਲੰਬੇ ਅਰਸੇ ਤੋਂ ਜਿਹੜੀ ਇਹ ਭ੍ਰਸ਼ਟਾਚਾਰ ਤੇ ਹੇਰਾਫੇਰੀ ਤੇ ਭੋਲੇ ਭਾਲੇ ਲੋਕਾਂ ਨੂੰ ਅ, ਘੱਟ ਸਿਲੰਡਰ ਦੇ ਕੇ ਮੋਟੀਆਂ ਰਕਮਾਂ ਕਮਾਈਆਂ ਜਾ ਰਹੀਆਂ ਨੇ, ਕਿਉਂਕਿ ਜਦ ਕਿ ਦੇਖਿਆ ਜਾਵੇ ਤਾਂ ਜਿਹੜਾ ਸਰਕਾਰੀ ਰੇਟ ਦੇ ਹਿਸਾਬ ਨਾਲ ਕੋਈ ਇਹਨਾਂ ਨੂੰ ਜ਼ਿਆਦਾ ਕਮਿਸ਼ਨ ਨਹੀਂ ਬਣਦਾ ਹੈਗਾ, ਕੋਈ ਰੁਪਈਆ ਦੋ ਰੁਪਈਆ, ਪਰ ਇੱਥੋਂ ਪਤਾ ਲੱਗਦਾ ਕਿ ਵੀ ਜਿਹੜੀਆਂ ਕਰੋੜਾਂ ਦੀਆਂ ਪ੍ਰਾਪਰਟੀਆਂ ਬਣਾਈਆਂ ਨੇ ਤੇ ਕਿਵੇਂ ਬਣੀਆਂ ਨੇ, ਉਹ ਉਹਦੇ ਇਸ ਤਰ੍ਹਾਂ ਹੀ ਬਣੀਆਂ ਨੇ। ਤੇ ਲੰਬੇ ਅਰਸੇ ਤੋਂ ਜਿਹੜਾ ਇਹ ਕੰਮ ਚੱਲ ਰਿਹਾ ਸੀਗਾ, ਲੋਕਾਂ ਨੇ ਵੀ ਦੱਸਿਆ ਕਿ ਵੀ ਛੇ ਛੇ ਮਹੀਨੇ, ਸਾਲ ਸਾਲ ਪਹਿਲਾਂ ਵੀ ਜਦੋਂ ਘੱਟ ਨਿਕਲਦਾ ਸੀਗਾ ਤਾਂ ਇਹ ਬਦਲ ਕੇ ਦੇ ਦਿੰਦੇ ਸੀਗੇ, ਜਦ ਕਿ ਚਾਹੀਦੀ ਸੀਗੀ ਕੋਈ ਠੋਸ ਜਾਂ ਸਖਤ ਕਾਰਵਾਈ। ਪਰ ਹੁਣ ਪ੍ਰਸ਼ਾਸਨ ਦੇ ਧਿਆਨ 'ਚ ਵੀ ਲਿਆਵਾਂਗੇ ਮਾਮਲਾ ਇਹ ਤੇ ਸੀਨੀਅਰ ਅਧਿਕਾਰੀਆਂ ਦੇ ਵੀ ਧਿਆਨ 'ਚ ਲਿਆਵਾਂਗੇ। ਦੇਖਦੇ ਹਾਂ ਹੁਣ ਕੀ ਕਾਰਵਾਈ ਅ, ਹੁੰਦੀ ਹੈ ਜਾਂ ਕਿਸ ਤਰ੍ਹਾਂ ਦੀ ਕਾਰਵਾਈ ਅੱਗੇ ਚੱਲਦੀ ਹੈ। ਸਾਡੀ ਅਪਡੇਟ ਤੱਕ ਅ, ਬਣੇ ਰਹੋ SAMANA HULCHAL NEWS ਟੀਵੀ ਦੇ ਨਾਲ।